ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਜਿਹੜੀ ਤੁਸੀਂ ਗੱਲ ਕੀਤੀ ਵੀ ਪੰਜਾਬ ਹੁਣ ਰੰਗਲਾ ਪੰਜਾਬ ਨਹੀਂਗਾ, ਇਹਨੂੰ ਲਿਖਿਆ ਕਰ ਬੋਰਡਾਂ ਦੇ ਉੱਤੇ ਕੰਗਲਾ ਪੰਜਾਬ ਆ, ਵੀ ਇਹ ਤੇ ਕੰਗਾਲ ਆ ਯਾਰ। ਨਾ ਪੰਜਾਬ ਕੋਲ ਵਪਾਰ ਬਚਿਆ, ਨਾ ਪੰਜਾਬ ਕੋਲ ਇੰਡਸਟਰੀ ਬਚੀ, ਬੱਚੇ ਇੱਥੋਂ ਜਵਾਨੀ ਬਾਹਰ ਜਾਈ ਜਾਂਦੀ ਆ, ਗਵਾਂਢੀ ਦੇਸ਼ਾਂ ਨਾਲ ਸਾਡਾ ਵਪਾਰ ਬੰਦ ਹੋ ਗਿਆ, ਤੇ ਇੱਕ ਸਾਡੇ ਕੋਲ ਸਰੋਤ ਪਾਣੀ ਸੀਗਾ ਕਿਸਾਨੀ ਲਈ, ਬਹੁਤੀ ਜਿਹੜਾ ਖਿੱਤਾ ਵਾ ਉਹ ਕਿਸਾਨੀ ਆ ਨਾ ਸਾਡਾ, ਤੂੰ ਉਹਨੂੰ ਵੀ ਜਿਹੜਾ ਖਵਾਉਣ ਦੇ ਉੱਤੇ ਤੁਸੀਂ ਤੁਲ ਗਏ। ਤੂੰ ਤੇ ਪੰਜਾਬ ਦਾ ਪੁੱਤ ਆ ਨਾ ਭਗਵੰਤ ਮਾਨ ਆ, ਤੂੰ ਮਤਲਬ ਉਸ ਜ਼ਿਲ੍ਹੇ ਦੇ ਵਿੱਚੋਂ ਆ ਜਿੱਥੋਂ ਹਮੇਸ਼ਾ ਹੀ ਬਗਾਵਤ ਹੁੰਦੀ ਆ, ਜਿੱਥੋਂ ਹਮੇਸ਼ਾ ਹੀ ਵਿਦਰੋਹ ਦਾ ਜਿਹੜਾ ਮਤਲਬ ਉੱਠਦਾ ਵਾ, ਸਾਰਾ ਪੰਜਾਬ ਹਰ ਜੂਗਾ ਤੇ ਉਹ ਸੀਟ ਹਮੇਸ਼ਾ ਸਰਕਾਰ ਦੇ ਉਲਟ ਜਾਂਦੀ ਆ। ਤੂੰ ਉਸ ਮਤਲਬ ਜਿਹੜਾ ਜ਼ਿਲ੍ਹੇ ਦੀ ਅਗਵਾਈ ਕੀਤੀ ਆ, ਤੈਨੂੰ ਉਸ ਜ਼ਿਲ੍ਹੇ ਨੇ ਐਮਪੀ ਬਣਾਇਆ, ਤੇ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਕਿਹੜੇ ਇਨਕਲਾਬ ਦੀਆਂ ਤੂੰ ਗੱਲਾਂ ਕਰਦਾ? ਗੱਲਾਂ ਤੇ ਕੀਤੀਆਂ ਸੀ ਇਨਕਲਾਬ ਦੀਆਂ, ਗੱਲਾਂ ਤੇ ਕੀਤੀਆਂ ਸੀ ਆਪਣੇ ਹੱਕ ਸੱਚ ਲੈਣ ਦੀਆਂ। ਅਸਲ ਅਸਲ ਦੇ ਵਿੱਚ ਕਲਾਕਾਰ ਜਿਹੜਾ ਬੰਦਾ ਹੁੰਦਾ, ਆਪਾਂ ਗਗਨ ਜਦੋਂ ਮੂਵੀ ਦੇਖਣ ਜਾਂਦੇ ਆ ਨਾ, ਸਾਨੂੰ ਪਤਾ ਉਹ ਐਕਟਿੰਗ ਹੋ ਰਹੀ ਆ। ਜਿਹੜੇ ਬਹੁਤ ਇਮੋਸ਼ਨਲ ਲੋਕ ਹੁੰਦੇ, ਉਹਨਾਂ ਦੀ ਅੱਖਾਂ 'ਚ ਧਰ ਧਰ ਪਾਣੀ ਜਿਹੜਾ ਵਗਣਾ ਸ਼ੁਰੂ ਹੋ ਜਾਂਦਾ ਵੀ ਯਾਰ ਕੀ ਬਣ ਗਿਆ ਫਿਲਮ ਦੇ ਵਿੱਚ, ਸਾਨੂੰ ਤਾਂ ਪਤਾ ਕੁਛ ਨਹੀਂ, ਉਹਨਾਂ ਕੱਪੜੇ ਕੁੱਪੜੇ ਝਾੜ ਕੇ ਹੁਣੇ ਠੀਕ ਹੋ ਜਾਣਾ ਵਾ। ਉਹ ਕਲਾਕਾਰੀ ਇਹਨੇ ਵੀ ਵਿਖਾਈ, ਉਹ ਤੇ ਸਾਨੂੰ ਹੁਣ ਅਹਿਸਾਸ ਹੋਇਆ ਵੀ ਇਹ ਨਿਰੀ ਐਕਟਿੰਗ ਸੀਗੀ, ਇਨਕਲਾਬ ਵੀ ਝੂਠਾ ਸੀਗਾ, ਦਰਦ ਵੀ ਝੂਠਾ ਵਿਖਾਇਆ ਸਾਨੂੰ, ਤੇ ਜਿਹੜੇ ਅੱਥਰੂ ਆ ਉਹ ਵੀ ਝੂਠੇ ਵਿਖਾਏ। ਤੇ ਮੈਂ ਇਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੇਰੇ ਬਾਰੇ ਨਾ ਮਾਣਕ ਸਾਹਿਬ ਨੇ ਬਹੁਤ ਖੂਬ ਲਿਖਿਆ ਵੀ ਆਦਤ ਨਹੀਂ ਜਾਂਦੀ ਬੰਦੇ ਦੀ, ਤੂੰ ਹੁਣ ਵੀ ਸਾਨੂੰ ਝੂਠ ਮਾਰ ਮਾਰ ਕੇ ਐਕਟਿੰਗ ਕਰ ਕਰਕੇ ਗੁੰਮਰਾਹ ਕਰਨ ਡਿਆ। ਉਹ ਕਹਿੰਦੇ ਆ ਕਿ ਡੰਗਰ ਰੱਸਾ ਚੱਬਣੋਂ ਨਾ ਰੋਕਿਆਂ ਹਟਦੇ, ਕੁੱਤੇ ਬਹਿ ਗਏ ਰਾਜ ਤੇ ਫਿਰ ਚੱਕੀ ਚੱਟਦੇ, ਪੱਥਰ ਉੱਤੇ ਬੂੰਦ ਨਾ ਕੋਈ ਅਸਰ ਦਿਖਾਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ। ਤੂੰ ਆਦਤਾਂ ਉਹ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ, ਗੁਜਰਾਤ ਪਹੁੰਚ ਗਿਆ ਤੇ ਉੱਥੇ ਅੱਥਰੂ ਸੁੱਟ ਲਏ ਗੁਜਰਾਤੀਆਂ ਲਈ, ਹਰਿਆਣੇ ਪਹੁੰਚ ਗਿਆ ਤੇ ਉੱਥੇ ਅੱਥਰੂ ਸੁੱਟ ਲਏ ਹਰਿਆਣਵੀਆਂ ਲਈ, ਤੇ ਗੱਲਾਂ ਕਰਦੇ ਆਪਾਂ ਪੰਜਾਬ ਦੇ ਸਕੇ ਆ।